ਸ੍ਰੀ ਵਾਹਿਗੁਰੂ ਜੀ ਮਿਹਰਵਾਨ ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ ਵਾਹ ਸ੍ਰੀ ਭਗਉਤੀ ਜੀ ਕੀ ਬਾਤ ਸਾਹੀ ਦਸਵੀਂ ਪ੍ਰੇਤੋਂ ਭਗਉਤੀ ਸੇ ਬਿਰਗੈ ਗੁਰੂ ਨਾਨਕ ਲਈ ਧਿਆਏ ਫਿਰੰਗਰ ਗੁਰ ਤੇ ਅੰਮ੍ਰਿਤ ਦਾਸ ਰਾਮਦਾਸੈ ਹੋਈ ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸਿਰੀ ਹਰਿ ਰਾਏ ਸਿਰੀ ਹਰਿ ਕ੍ਰਿਸ਼ਨ ਜੀ ਧਿਆਈ ਜਿ ਜਿਠੇ ਸਭ ਦੁੱਖ ਜਾਏ ਗੁਰੂ ਦੇਗ ਬਹਾਦਰ ਸਿਮਰਿਐ ਘਰ ਨੋ ਨਿਦ ਆਵੈ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਈ ਸਤਿ ਸ੍ਰੀ ਅਕਾਲ ਪਤਕ ਜੀ ਦਾ ਧਿਆਨ ਧਰ ਕੇ ਖਾਲਸਾ ਦੀ ਸਾਧ ਸੰਗਤ ਉਹ ਬੋਲਣਾ ਜੀ ਜੀ ਵਾਹਿਗੁਰੂ ਦਸਾ ਪਾਤਸ਼ਾਹਿਆ ਜੀ ਦੇ ਸੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਜੋਤ ਹਾਜ਼ਰਾ ਹਜੂਰ ਜਹਿਰਾ ਜਹੂਰ ਕਲ ਜੋ ਕੇ ਬੋਹਿਤ ਨਾਮ ਕੇ ਜਹਾਜ ਹਲਤ ਪਲਤ ਕੇ ਰਖਕ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ ਤਿਨਾਂ ਦੀ ਪਾਠ ਦਰਸ਼ਨ ਦੀਦਾ ਜੀ ਦਾ ਧਿਆਨ ਤਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਦੀ ਜੀ ਹੋਰ 10 ਪਾਤਸ਼ਾਹਾਂ ਚਾਲ ਸਹਿਜਾ ਦੇ ਪੰਜ ਪਿਆਰੇ 40 ਮੁਕਤੇ ਸਮੂਹ ਸੰਤਾਂ ਸਮੂਹ ਭਗਤਾਂ ਸਮੂਹ ਹਟੀਆਂ ਦੱਬੀਆਂ ਜਤੀਆਂ ਸਤੀਆਂ ਸਮੂਹ ਸਤਿਗਵਾਨਾਂ ਸ਼ਹੀਦਾਂ ਸਿੱਖਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸਮੂਹ ਗੁਰਦਵਾਰਾਂ ਸਮੂਹ ਗੁਰਦਵਾਰਿਆਂ ਝੰਡਿਆਂ ਬੰਗਿਆਂ ਨਸਾਂ ਦਾ ਗੁਰਧਾਮਾਂ ਜੀ ਦਾ ਧਿਆਨ ਧਰ ਕੇ ਬੋਲਣਾ ਜੀ ਕੀ ਆਕਾਲ ਤੁਖੋ ਅੰਤਰਿ ਜਾਮੀ ਸ੍ਰੀ ਗੁਰੂ ਦਾਨਕ ਦੇਵ ਲਰੰਕਾ ਸਤ ਸੱਚੀ ਪਾਤਸ਼ਾਹ ਜੀ ਆਪ ਜੀ ਕੇ ਹਜੂਰ ਅਰਦਾਸ ਬੇਨਤੀ ਹੈ ਦਾਸਾਂ ਦੇ ਸਿਰ ਤੇ ਹੱਥ ਰ ਕੋ ਕਾਮ ਕਰੋ ਲੋਭੋ ਹੰਕਾਰ ਤੋਂ ਬਚਾਓ ਨਾਮ ਦਾਣ ਗਰੀਬੀ ਦਾਣ ਸਿੱਖੀ ਦਾਣ ਸਤਕ ਦਾਣ ਭਰੋਸਾ ਦਾਣ ਸ਼ਾਂਤੀ ਬਖਸ਼ੋ ਤੋਹਦੇ ਚਰਨਾਂ ਨਾਲ ਵਣ ਆਵੇ ਸਵਾਸਾਂ ਕੇਸਾਂ ਨਾਲ ਸਿੱਖੀ ਬਖਸ਼ੋ ਪ੍ਰੀਮਾ ਭਗਤੀ ਬਖਸ਼ੋ ਸਿਰ ਤੇ ਹੱਥ ਰੱਖੋ ਕਲਯੁਗ ਤੋਂ ਦੂਰ ਕਰੋ ਦਾਸਾਂ ਦੇ ਹਿਰਦਿਆਂ ਤੇ ਵਸੋ ਚਰਨਾ ਵਿੱਚ ਮੇਲ ਲਾਓ ਟੁੱਟੀ ਗੰਢੋ ਜੀ ਮਿਹਰਵਾਨ ਜੋ ਭਾਵੇ ਸੋ ਕੰਮ ਕਰਾਈ ਮਿਹਰਵਾਨ ਜੋ ਨਾ ਭਾਵੇ ਸੋ ਨਾ ਕਰਾਈ ਜੋ ਭਾਵੇ ਸੋ ਮਤ ਬੁੱਧ ਸੰਗਤ ਨਹੀਂ ਜੋ ਨਾ ਭਾਵੇ ਸੋ ਨਾ ਨਹੀਂ ਜਿੱਥੇ ਭਾਵੈ ਓਥੇ ਰੱਖ ਲੈ ਜਿੱਥੇ ਨਾ ਭਾਵੈ ਜਿੱਥੇ ਨਾ ਰੱਖ। ਜਿੱਥੇ ਰੱਖੀ ਆਪਣੇ ਚੰਨਾਂ ਕਵਲਾਂ ਵਿੱਚ ਰੱਖੀ ਅਖੰਡ ਭਜਨ ਵਾਸ। ਦਰਗਾਹਾਂ ਦੇ ਵਕਸੀਆਂ ਸਾਧੀਆਂ ਨਵਾਦੀਆਂ ਗੁਰਮੁਖਾਂ ਪਿਆਰਿਆਂ ਦੀ ਬੀਲੀ ਵਕਸੀ। ਜਿਨ੍ਹਾਂ ਦੇ ਮਿਲਣੇ ਕਰਕੇ ਸਿੱਖੀ ਸੰਗਤ ਦੀ ਪ੍ਰਾਪਤੀ ਹੋਵੇ ਤੋ ਦਰਗਾਹ ਦੀ ਸਮਤ ਮਿਲ। ਆਪ ਜੀ ਦੇ ਦਰ ਕੋਲ ਡਿੱਗੇ ਤੱਕੇ ਨਿੰਦਕ ਦੀ ਸੰਗਤ ਨਾ ਦੇ ਜਿਸ ਦੇ ਮੇਲੇ ਕਰਕੇ ਤੂੰ ਵਿਸਥਰ ਜਾ ਦਰਗਾਹਾਂ ਦੇ ਤੱਕੇ ਦਾ ਮੇਲਾ ਨਾ ਦੇਉ ਜੀ ਮਿਹਰਬਾਨ ਜੀ ਜਗ ਤੁਝ ਲੰਦਾ ਰੱਖ ਲੈ ਆਪਣੀ ਕਿਰਪਾ ਦਾ ਜਿੱਤ ਦੁਆਰੇ ਉੱਪਰ ਹੈ ਤੇ ਤੇਲੇ ਹੋਗਾ ਸੜ ਦੇ ਬਗਦੇ ਸੰਸਾਰ ਤੋਂ ਹੱਥ ਦੇ ਕੇ ਰੱਖ ਲੈ ਸਤਿਗੁਰਾ ਅਜੋ ਤਿਆਂ ਝੋਲਿਆਂ ਤੋਂ ਆਪ ਦੀ ਗੋਦ ਵਿੱਚ ਰੱਖੋ ਮਾਇਆ ਦੇ ਛਲ ਛਦਾਂ ਤੋਂ ਖੱਤ ਦੇ ਕੇ ਬਚਾਓ ਸਤਿਗੁਰੂ ਰਹਿਮ ਕਰੋ ਦਰੋਂ ਕਰੋ ਨਾਮ ਦਾਤ ਬਖਸ਼ੋ ਭਾਣੀ ਵਿੱਚ ਲਿਆਓ ਭਾਂਡਾ ਮਿੱਠਾ ਲਾਗ ਮੈਂ ਕੀਤਾ ਨਾ ਜਾਤਾ ਹਰਾਮ ਖੋਦ ਹਾਂ ਕਿਆ ਮੋਹ ਦੇ ਸੰਦੋਟ ਚੋਗ ਗੁਨਹਿ ਗਾ ਲੂਣ ਖਰਾਮੀ ਪਾਹਣ ਨਾ ਪਾਦ ਕਰਾਂ ਜੇ ਤਾ ਸੁਗੰਧ ਸਾਗਰ ਨੀਰ ਭਰਿਆ ਤੇ ਤੇ ਯੋਗਣ ਸਮਾਰੇ ਦਇਆ ਕਰੋ ਕਿਛ ਬਿਹਰੀਓ ਪਾਉ ਡੁੱਬਦੇ ਪਥਰ ਤਾ ਕੂਪ ਭਰਿਓ ਜੈਸੇ ਦਾਦਰਾ ਕਾ ਸ਼ਦੀਸ ਬਦੀਸ ਦਾ ਬੂਝ ਐਸੀ ਬੀਰਾ ਮਨ ਵਿਖਿਆ ਤੇ ਮੋਹਿਆ ਕਸ਼ਿ ਆਰਾਫਾਤ ਨਾ ਸੋ ਖੇ ਨਰੰਕਾਲ ਸੁਖ ਸੱਚੀ ਪਾਤਸ਼ਾਹ ਜੀ ਸਾਰਿਆਂ ਦਰਾਂ ਨੂੰ ਗਹਾਂ ਕੀ ਆਪ ਜੀ ਦੀ ਸੱਚੀ ਦਰਗਾਹਾਂ ਬੁੱਝੇ ਬੰਦੇ ਹਾਂ ਚੰਗੇ ਹਾਂ ਤੇਰੇ ਤੇਰੀਆਂ ਦੀ ਤੈਨੂੰ ਜਾਨ ਸਿਰ ਤੇ ਹੱਥ ਰੱਖੋ ਸਤ ਮਤ ਬਖਸ਼ੋ ਸਿੱਧੇ ਰਸਤੇ ਬਾਹਵ ਸਦਬਤ ਭੋਲਾ ਮਾਫ ਕਰੋ ਸਦਾ ਲਈ ਆਪਣੇ ਚਾਨਾਂ ਦੀ ਓਟ ਸੇਵਾ ਸੁਖ ਸ਼ਾਂਤੀ ਬਖਸ਼ ਸੱਚੇ ਪਾਤਸ਼ਾਹ ਜੀ ਐਸ ਵੇਲੇ ਜੋ ਕੀਤਾ ਸੋ ਵਾਹਵਾ ਜੋ ਕਰੋਗੇ ਸੋ ਵਾਹਵਾ ਜੋ ਹਾਜ਼ਰਾਂ ਹਜੂਦ ਬੈਠ ਕਰਕੇ ਕਦ ਕਰਵਾ ਰਹੇ ਹੋ ਸੋ ਕੀ ਵਾਹ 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 ਅੰਮਦ ਤੇ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਆਪ ਜੀ ਕੀ ਹਜੂਰ ਸ੍ਰੀ ਆਸਾ ਜੀ ਦੀ ਬਾਣੀ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਆਗਾਸ ਹਾੜ ਦਾ ਮਹੀਨਾ ਜਾਣ ਸ੍ਰੀ ਵਾਰਾ ਮਾਹ ਜੀ ਕੇ ਪਾਠ ਹੋਇਆ ਪਾਠ ਕਰਦੇ ਆਂ ਕੀਰਤਨ ਕਰਦੇ ਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਅਣਜਾਣ ਬੱਚੇ ਸਮਝ ਕੇ ਬਖਸ਼ ਲਿਓ ਅੱਗੇ ਵਾਸਤੇ ਸਮਤ ਬਖਸ਼ੀ। ਇਸੇ ਖੁਸ਼ੀ ਵਿੱਚ ਆਪ ਜੀ ਕੇ ਹਜ਼ੂਰ ਖੜਾ ਕੋ ਸਾਤਾ ਥਾਲਾ ਸਜਾ ਕੇ ਹਾਜ਼ਰ ਕੀਤਾ। ਨਾਲ ਲੰਗਰ ਦੇ ਵਿੱਚੋਂ ਫਸਾਦੇ ਦਾ ਥਾਲ ਵੀ ਹਾਜ਼ਰ ਹੈ। ਆਪ ਜੀ ਕੋ ਹੋਗ ਲੱਗੇ। ਸੇਤ ਪ੍ਰਸਾਦ ਪਿਆਰੀ ਸਾਦ ਸੰਗਤ ਵਿੱਚ ਗਲਤੀ ਕਲਾ ਆਪ ਜੀ ਕੀ ਬਾਤ। ਹੋਰ ਜੋ ਵੀ ਬਾਈ ਭਾਈ ਆਪ ਜੀ ਕੇ ਹਜ਼ੂਰ ਤੈਨੂੰ ਖੁਲ ਸਮੂਚਾ ਪ੍ਰਸਾਦ ਲੈ ਕੇ ਹਾਜ਼ਰ ਹੋ। ਸਭਨਾ ਦੀ ਹਾਜ਼ਰੀ ਲਾਉਣੀ ਸਭਨਾ ਨੂੰ ਦਾਮ ਦਾਨ ਗ ਸਿੱਖੀ ਜੀਵਨ ਵਖੜਾ ਆਪਣੀ ਜਰਤਾਂ ਦਾ ਪਿਆਰ ਕਰਦਾ। ਕਾਤਮਕਾਦਮ ਲੇਖੇ ਲਾਉਣੇ ਆਪਣੇ ਪੰਥ ਖਾਲਸੇ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣਾ ਅੰਗ ਸੰਗ ਸਹਾਈ ਹੋਣੀ। ਦੇਸਾਂ ਪਰਦੇਸਾਂ ਵਿੱਚ ਆਪਣੇ ਸਿੱਖ ਸੇਵਕਾਂ ਦੀ ਆਪ ਲਾਜ ਰੱਖਣੀ ਚੜ੍ਹਦੀ ਕਲਾ ਵਿੱਚ ਰਣੀ। ਐਸੇ ਵੇਲੇ ਜੋ ਵੀ ਆਪ ਜੀ ਕੀ ਹਜ਼ੂਰੀ ਆਇਆ ਆਪ ਜੀ ਦੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਜਾਵੇ ਮਨ ਵਾਂਛਤ ਫਲ ਪਾਵੇ ਧੰਨ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ